Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਿਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੇ ਕੀਤੇ ਜਾ ਰਹੇ ਉਦਘਾਟਨ ਦੀ ਲੜੀ ਤਹਿਤ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਵੱਲੋਂ ਸ਼ਹੀਦ ਸੂਬੇਦਾਰ ਅਜੀਤ ਸਿੰਘ ਸਰਕਾਰੀ senior secondary smart school Dakoha, Naik Kuljinder Singh senior secondary smart school Vila Bajju ਸਮੇਤ ਵੱਖ-ਵੱਖ ਸਕੂਲਾਂ ਦਾ ਉਦਘਾਟਨ ਕੀਤਾ ਗਿਆ। ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
Shaheed Naik Kuljinder Singh Senior Secondary Smart School Bila Bajju.
ਹਾਂਜੀ, ਤੁਹਾਨੂੰ ਇੱਥੇ ਦੇ ਸਕੂਲ ਦਾ ਕਿਵੇਂ ਲੱਗਦਾ ਵੀ?
ਬਹੁਤ ਹੀ ਵਧੀਆ ਸਕੂਲ ਹੈ।
ਪੜ੍ਹਾਈ ਕਿਵੇਂ ਹੈ?
ਬਹੁਤ ਵਧੀਆ ਪੜ੍ਹਾਈ ਹੁੰਦੀ ਹੈ, ਬਹੁਤ ਵਧੀਆ ਟੀਚਰ ਨੇ ਇੱਥੇ, ਬਹੁਤ ਐਪਰੀਸ਼ੀਏਟ ਕਰਦੇ ਨੇ ਹਰੇਕ ਚੀਜ਼ ਲਈ, ਬਹੁਤ ਹੀ ਚੰਗੇ ਨੇ।
ਸਰਕਾਰ ਸਕੂਲ ਵਧੀਆ ਬਣਾ ਰਹੀ ਹੈ, ਪੰਜਾਬ ਸਰਕਾਰ?
ਹਾਂਜੀ, ਬਹੁਤ ਵਧੀਆ ਬਣਾ ਰਹੀ ਹੈ, ਬਹੁਤ ਡਿਵੈਲਪ, ਮਤਲਬ ਕਿ ਬਹੁਤ ਵਧੀਆ ਚੇਂਜ ਆ ਰਹੇ ਨੇ ਸਕੂਲ ਵਿੱਚ।
ਬੱਚੇ ਪਹਿਲੀ ਤੋਂ ਲੈ ਕੇ ਦਸਵੀਂ ਕਲਾਸ ਤੱਕ ਬਹੁਤ ਵਧੀਆ ਪੜ੍ਹੇ ਆ।
ਇਸੇ ਸਕੂਲ 'ਚ ਪੜ੍ਹਦੇ ਆ?
ਹਾਂਜੀ, ਇਸੇ ਸਕੂਲ 'ਚ ਹੀ ਪੜ੍ਹੇ ਆ।
ਤੇ ਤੁਸੀਂ ਸਕੂਲ ਬਾਰੇ ਕਿਵੇਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਿਵੇਂ ਕਹਿ ਵੀ ਬਹੁਤ ਸੋਹਣਾ ਸਕੂਲ ਹੈ, ਜੋ ਮੈਂ ਚੱਲ ਵੀ ਵਿਆਹੀ ਆਈ ਹਾਂ ਤੇ ਮੈਂ ਐਵੇਂ ਐਵੇਂ ਸਕੂਲ ਵੇਖਦੀ ਪਈ ਹਾਂ।
ਅ, ਪਹਿਲਾਂ ਤਾਂ ਸਾਰਿਆਂ ਨੂੰ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਔਰ ਮੈਂ ਮਾਨ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਪੰਜਾਬ ਦੇ ਅ, ਸਾਰੇ ਕੋਲ ਜਿੰਨੇ ਸਕੂਲ ਨੇ ਉਹਨਾਂ ਨੂੰ ਕੁਝ ਨਾ ਕੁਝ ਗ੍ਰਾਂਟਸ ਦੇ ਕੇ ਜਿਹੜਾ ਹੈ ਉਹਨਾਂ ਦੇ ਵਿੱਚ ਕੰਮ ਕਰਵਾਇਆ। ਮੈਂ ਆਪਣਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਗੱਲ ਕਰਾਂ ਤਾਂ ਅ, ਪਿਛਲੇ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ ਨੀਅਰ ਅਬਾਊਟ ਪਚੱਤਰ ਕਰੋੜ ਦੇ ਅ, ਕਰੀਬ ਜਿਹੜੀ ਆ ਰਾਸ਼ੀ ਆ ਸਾਡੇ ਸਰਕਾਰੀ ਸਕੂਲਾਂ ਨੂੰ ਜਿਹੜੀ ਆ ਉਹ ਦਿੱਤੀ ਗਈ ਆ। ਉਹਦੇ ਇਸ ਇਵਜ਼ ਦੇ ਵਿੱਚ ਜਿੰਨੇ ਵੀ ਸਕੂਲਾਂ ਦੇ ਵਿੱਚ ਨਵੇਂ ਰੂਮਸ ਬਣੇ ਨੇ ਜਾਂ ਫੈਸਿਲਿਟੀਜ਼ ਆਈਆਂ ਨੇ, ਜਿਵੇਂ ਬਾਥਰੂਮ ਦੀਆਂ ਜਾਂ ਚਾਰ ਦੀਵਾਰੀ ਦੀਆਂ, ਲੈਬਸ ਬਣੀਆਂ ਨੇ, ਲਾਇਬ੍ਰੇਰੀ ਬਣੀਆਂ ਨੇ, ਉਹਨਾਂ ਦਾ ਅੱਜ ਜਿਹੜਾ ਸੀਗਾ ਉਦਘਾਟਨ ਕੀਤਾ ਗਿਆ। ਉਹਦੇ ਵਿੱਚ ਤਕਰੀਬਨ ਅੱਜ ਪੰਜ ਸਕੂਲਾਂ ਦਾ ਅਸੀਂ ਉਦਘਾਟਨ ਕੀਤਾ ਔਰ ਇਸ ਮੌਕੇ ਤੇ ਆਵਾਮ ਵੱਲੋਂ ਜਿਹੜੀ ਔਰ ਖੁਸ਼ੀ ਆ ਉਹਦੀ ਝਲਕ ਨਜ਼ਰ ਆਈ ਔਰ ਬਹੁਤ ਜਿਹੜਾ ਭਰਵਾਂ ਹੁੰਗਾਰਾ ਹੈ ਉਹ ਅ, ਆਵਾਮ ਨੇ ਦਿੱਤਾ। ਔਰ ਮੈਂ ਧੰਨਵਾਦ ਕਰਦਾ ਆਪਣੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀਆਂ ਅ, ਜਿੰਨੇ ਵੀ ਬੱਚੇ ਪੇਰੈਂਟਸ ਨੇ ਜਿਨ੍ਹਾਂ ਦੇ ਅ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਭੇਜ ਰਹੇ ਨੇ ਤਾਂ ਕਿ ਆਪਣੇ ਬੱਚਿਆਂ ਦਾ ਵਧੀਆ ਭਵਿੱਖ ਬਣਾ ਸਕਣ।